ਮੈਨੂੰ ਜਦ ਵੀ ਤੁਸੀਂ ਹੋ ਯਾਦ ਆਏ।
ਪੰਜਾਬ ਕਲਾ ਪਰਿਸ਼ਦ ਦੇ ਵੱਲੋਂ ਬਟਾਲਾ ਦੇ ਵਿੱਚ ਸ਼ਿਵ ਆਡੀਟੋਰੀਅਮ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਯਾਦ ਵਿੱਚ ਸਾਹਿਤਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਪਹੁੰਚੇ। ਸਿੱਧੂ ਨੇ ਸ਼ਮਾ ਰੌਸ਼ਨ ਕਰਕੇ ਸਮਾਗਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਪੰਜਾਬ ਕਲਾ ਪਰਿਸ਼ਦ ਦੀ ਚੇਅਰਪਰਸਨ ਅਤੇ ਪੰਜਾਬੀ ਅਦਾਕਾਰਾ ਸਤਿੰਦਰ ਸੱਤੀ ਤੋਂ ਇਲਾਵਾ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਅਤੇ ਸਾਬਕਾ ਵਿਧਾਇਕ ਅਸ਼ਵਨੀ ਸ਼ੇਖੜੀ ਵੀ ਮੌਜੂਦ ਰਹੇ। ਇਸ ਦੌਰਾਨ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਹਰ ਸਾਲ ਪੰਜਾਬ ਸਰਕਾਰ ਬਟਾਲਾ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਯਾਦ ਵਿੱਚ ਸਮਾਗਮ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਬ ਨੂੰ ਕੌਮਾਂਤਰੀ ਪੱਧਰ ਦੇ ਉੱਤੇ ਮਨਾਇਆ ਕਰੇਗੀ।
ਸ਼ਿਵ ਕੁਮਾਰ ਬਟਾਲਵੀ ਦਾ ਲਿਟਰੇਰੀ ਫੈਸਟੀਵਲ, ਸੱਭਿਆਚਾਰਕ ਮੇਲਾ ਹਰ ਸਾਲ ਦਾ ਫੀਚਰ ਬਣਾਵਾਂਗੇ। ਕਿਤੇ ਬਾਬੇ ਦਾ ਵਿਆਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਨਾਵਾਂਗੇ। ਜੋ ਪਹਿਲਾਂ ਹੁੰਦਾ ਸੀ ਤੁਹਾਨੂੰ ਦਿਖੂਗਾ ਉਦੋਂ ਦਸ ਗੁਣਾ ਉੱਚਾ। ਤੇ ਅਸੀਂ ਬਟਾਲੇ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸੱਭਿਆਚਾਰਕ ਤੌਰ ਦੇ ਉੱਤੇ ਸਰਕਾਰ ਲੈ ਕੇ ਜਾਏਗੀ ਕੈਪਟਨ ਅਮਰਿੰਦਰ ਸਿੰਘ ਦੇ ਹੁਕਮ ਦੇ ਨਾਲ।
ਬਟਾਲਵੀ ਦੀ ਯਾਦ ਵਿੱਚ ਕਰਵਾਏ ਗਏ ਸਮਾਗਮ ਦੌਰਾਨ ਪੰਜਾਬ ਕਲਾ ਪਰਿਸ਼ਦ ਦੀ ਚੇਅਰਪਰਸਨ ਸਤਿੰਦਰ ਸੱਤੀ ਨੇ ਵੀ ਖੁਸ਼ੀ ਜ਼ਾਹਰ ਕੀਤੀ। ਉਹਨਾਂ ਕਿਹਾ ਕਿ ਉਹ ਖੁਦ ਬਟਾਲਾ ਤੋਂ ਨੇ ਅਤੇ ਜਦੋਂ ਉਹਨਾਂ ਨੂੰ ਕਲਾ ਪਰਿਸ਼ਦ ਦੀ ਜ਼ਿੰਮੇਵਾਰੀ ਮਿਲੀ ਸੀ ਤਾਂ ਉਹ ਇਸ ਨੂੰ ਖੁਦ ਉੱਤੇ ਇੱਕ ਕਰਜ਼ ਸਮਝ ਰਹੀ ਸੀ ਕਿ ਬਟਾਲਾ ਦੇ ਵਿੱਚ ਕਦੇ ਸ਼ਿਵ ਬਟਾਲਵੀ ਦੀ ਚੰਗੇ ਤਰੀਕੇ ਦੇ ਨਾਲ ਯਾਦਗਾਰ ਮਨਾਈ ਜਾਵੇ, ਤੇ ਅੱਜ ਦੇ ਸਮਾਗਮ ਤੋਂ ਬਾਅਦ ਉਹਨਾਂ ਦੇ ਮੋਢਿਆਂ ਤੇ ਚੜ੍ਹਿਆ ਇਹ ਕਰਜ਼ਾ ਉਤਰ ਸਕਿਆ।
ਮੇਰੇ ਮਨ ਤੇ ਬੋਝ ਸੀਗਾ, ਇਸ ਸ਼ਹਿਰ ਦਾ ਰਿਣ ਸੀਗਾ ਮੇਰੇ ਤੇ ਕਿ ਮੈਂ ਇਸ ਸ਼ਹਿਰ ਨੂੰ ਵਾਬਸਤਾ ਵਾਂ ਜਿੱਥੇ ਸ਼ਿਵ ਕੁਮਾਰ ਬਟਾਲਵੀ ਸੀ। ਮੈਨੂੰ ਕਈ ਵਾਰ ਸੁਨੇਹੇ ਸ਼ਿਵ ਕੁਮਾਰ ਬਟਾਲਵੀ ਦੇ ਇਉਂ ਲੱਗਦਾ ਸੀ ਕਿ ਮੈਨੂੰ ਉਹ ਦਿੰਦਾ ਕਿ ਇਸ ਸ਼ਹਿਰ ਨੇ ਮੇਰੀ ਕਦਰ ਨਹੀਂ ਪਾਈ। ਤੇ ਮੈਂ ਜਦੋਂ ਆਰਟ ਕੌਂਸਲ ਦੀ ਪ੍ਰੈਜ਼ੀਡੈਂਟ ਬਣੀ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਂ ਉਹਦੇ ਕੱਦ ਦਾ, ਉਹਦੀ ਕਵਿਤਾ ਦੇ ਮੇਚ ਦਾ ਇੱਕ ਪ੍ਰੋਗਰਾਮ ਕਰਾਂ ਜਿੱਥੇ ਪੂਰਾ ਸ਼ਹਿਰ ਅਕੀਦਤ ਦੇਵੇ। ਅੱਜ ਮੇਰਾ ਮੈਨੂੰ ਲੱਗਦਾ ਕਿ ਇਸ ਸ਼ਹਿਰ ਦਾ ਉਹ ਰਿਣ ਜਿਹੜਾ ਸ਼ਿਵ ਦਾ ਚੜਿਆ ਹੋਇਆ ਸੀ, ਉਹਦੇ ਤੋਂ ਇਹ ਸ਼ਹਿਰ ਰਿਣ ਮੁਕਤ ਹੋ ਗਿਆ।